ਇੱਕ ਆਦਮੀ ਸੀ, ਉਹਦੇ 6 ਧੀਆਂ ਸੀਗੀਆਂ। 6 ਧੀਆਂ ਦੇ ਵਿੱਚੋਂ ਉਸ ਆਦਮੀ ਨੇ ਆਪਦੀਆਂ 4 ਧੀਆਂ ਤਾਂ ਬਹੁਤ ਵੱਡੇ ਘਰੇ ਵਿਆਹੀਆਂ ਗਈਆਂ ਅਤੇ ਦੋਹਾਂ ਦੀ ਕਿਸਮਤ ਅਜਿਹੀ ਸੀ, ਮਾਂ ਪਿਓ ਤਾਂ ਫਿਰ ਫਰਕ ਨਹੀਂ ਰੱਖਦਾ, ਪਰ ਪਰਮਾਤਮਾ ਵੱਲੋਂ ਹੀ ਫਰਕ ਪੈ ਜਾਂਦਾ, ਅਤੇ ਉਹ ਕਿਸੇ ਕਮਜ਼ੋਰ ਘਰਾਂ 'ਚ ਵਿਆਹੀਆਂ ਗਈਆਂ। ਉਹ ਵੱਡੀਆਂ ਭੈਣਾਂ ਨੂੰ ਵੇਖਿਆ ਕਰਨ, ਉਹ ਵੱਡੀਆਂ ਵੱਡੀਆਂ ਗੱਡੀਆਂ 'ਤੇ ਆਇਆ ਕਰਨ, ਚੰਗੇ ਕੱਪੜੇ ਪਾਇਆ ਕਰਨ, ਅਤੇ ਉਹ ਵਿਚਾਰੇ ਟੁੱਟੇ ਜਿਹੇ ਮੋਟਰਸਾਈਕਲ 'ਤੇ ਆਇਆ ਕਰਨ ਅਤੇ ਬਹੁਤ ਗਰੀਬ ਹੋ ਕੇ ਗੁਜ਼ਾਰਾ ਕਰਦੇ ਸੀ। ਅਤੇ ਉਹ ਨਾ ਆਪਦੀਆਂ ਵੱਡੀਆਂ ਭੈਣਾਂ ਨੂੰ ਵੇਖ ਵੇਖ ਕੇ ਤੰਗ ਹੁੰਦੇ ਸੀ। ਅਤੇ ਇੱਕ ਵਾਰੀ ਉਹਨਾਂ ਜਿਹੜੀਆਂ ਦੋ ਭੈਣਾਂ ਕਮਜ਼ੋਰ ਸੀ, ਉਹਨਾਂ ਦੇ ਵਿੱਚੋਂ ਇੱਕ ਦਾ ਪਤੀ ਦੀ ਡੈਥ ਹੋ ਜਾਂਦੀ। ਉਹਦੇ ਜਦੋਂ ਪਤੀ ਦੀ ਡੈਥ ਹੋ ਗਈ ਤਾਂ ਹੁਣ ਉਹਦੇ ਲਈ ਉੱਥੇ ਰਹਿਣਾ ਬਹੁਤ ਮੁਸ਼ਕਲ ਹੋ ਗਿਆ ਸੀ। ਇਸ ਲਈ ਉਹਨੇ ਆਪਦੇ ਪੇਕਿਆਂ ਦੇ ਘਰੇ ਆਉਣਾ ਚੰਗਾ ਸਮਝਿਆ। ਉਹ ਆਪਦੇ ਪੇਕਿਆਂ ਦੇ ਘਰੇ ਆ ਜਾਂਦੀ ਅਤੇ ਉਹਦਾ ਮਾਂ ਪਿਓ ਬਹੁਤ ਵਧੀਆ ਘਰ ਲੱਭ ਕੇ ਉਹਦਾ ਵਿਆਹ ਕਰ ਦਿੰਦੇ ਆ। ਉਹ ਵੀ ਪੰਜਵੀਂ ਧੀ ਚੰਗੇ ਘਰੇ ਹੋ ਗਈ, ਚਾਰ ਉਹ ਸੀ, ਪੰਜਵੀਂ ਉਹ ਵੀ ਬਹੁਤ ਵੱਡੇ ਘਰੇ ਹੋ ਗਈ। ਹੁਣ ਇੱਕ ਧੀ ਰਹਿ ਗਈ ਸੀ, ਉਹ ਬਹੁਤ ਗਰੀਬ ਸੀ। ਉਹ ਸਾਰਾ ਦਿਨ ਗੋਹਾ ਕੂੜਾ ਚੱਕਦੀ, ਰੋਟੀਆਂ ਪਕਾਉਂਦੀ, ਪਸ਼ੂਆਂ ਦੀ ਨੀਰਾ ਪੱਠਾ ਪਾਉਂਦੀ। ਉਹ ਵੀ ਤੰਗ ਆ ਗਈ। ਉਹ ਕਹਿੰਦੀ, ਲੈ ਉਹ ਤਾਂ ਵਧੀਆ ਰਹਿ ਗਈ, ਜਿਹਦਾ ਬੰਦਾ ਮਰ ਗਿਆ, ਮੇਰਾ ਬੰਦਾ ਜਿਉਂਦਾ ਹੀ ਮਰਿਆ ਵਰਗਾ, ਮੈਂ ਕੀ ਕਰਾਂ? ਉਹ ਆਂਹਦੀ, ਮੈਂ ਤਾਂ ਆਪ ਇਹਦੇ ਤੋਂ ਤਲਾਕ ਲੈ ਲੈਂਦੀ ਹਾਂ ਅਤੇ ਕੀ ਪਤਾ ਮੇਰਾ ਵੀ ਚੰਗੇ ਘਰੇ ਰਿਸ਼ਤਾ ਹੋ ਜਾਊਗਾ। ਉਹ ਜੀ ਉਹਦੇ ਕੋਲੋਂ ਕਰਦੇ ਕਰਾਉਂਦੇ ਉਹਦੇ ਨਾਲ ਲੜਾਈ ਰੱਪਾ ਰੱਖਣ ਲੱਗ ਜਾਂਦੀ ਅਤੇ ਕਹਿੰਦੀ, ਮੈਨੂੰ ਤਾਂ ਤੇਰੇ ਨਾਲੋਂ ਘਰੇ ਰਹਿਣਾ ਚੰਗਾ, ਮੈਂ ਤੇਰੇ ਨਾਲ ਨਹੀਂ। ਉਹ ਆਂਹਦਾ, ਨਹੀਂ, ਪਰਮਾਤਮਾ ਦੇਊਗਾ ਸਭ ਕੁਝ, ਤੂੰ ਘਬਰਾ ਨਾ, ਪਤਾ ਕੋਈ ਨਹੀਂ ਮਹਾਰਾਜ ਕਿੰਨਾ ਆਪਾਂ ਨੂੰ ਦੇ ਦੂਗਾ। ਉਹ ਵਿਚਾਰਾ ਸਾਊ ਸੀਗਾ, ਉਹ ਨਾ ਹਟੀ, ਉਹ ਉਹਨੂੰ ਤਲਾਕ ਦੇ ਕੇ ਆਪਦੇ ਘਰੇ ਚਲੀ ਗਈ। ਜਦੋਂ ਘਰੇ ਚਲੀ ਗਈ ਤਾਂ ਉਹਦਾ ਮਾਂ ਪਿਓ ਕਹਿੰਦਾ ਵੀ ਕੀ ਗੱਲ? ਕਹਿੰਦੀ, ਮੈਂ ਤਲਾਕ ਦੇ ਤਾ, ਮੈਂ ਨਿਬੇੜ ਗਈ, ਮੇਰੇ ਤੋਂ ਨਹੀਂ ਉਹਦੇ ਵਸਿਆ ਜਾਂਦਾ, ਮੈਂ ਗਰੀਬ ਹਾਂ, ਮੈਂ ਕੀ ਕਰਾਂ, ਦੂਜੀਆਂ ਪੰਜੇ ਮੌਜ ਕਰਦੀਆਂ, ਮੈਂ ਔਖੀ ਹਾਂ। ਉਹ ਕਹਿੰਦਾ, ਚੱਲ ਠੀਕ ਹੈ। ਉਹਨਾਂ ਨੇ ਆਪਦੇ ਜਨ ਤੋਂ ਬਹੁਤ ਵੱਡਾ ਘਰ ਲੱਭ ਕੇ ਉਹਦਾ ਰਿਸ਼ਤਾ ਕਰਤਾ। ਉਹਨਾਂ ਦੇ ਘਰੇ ਵੱਡੀਆਂ ਗੱਡੀਆਂ ਸੀ, ਵੱਡੀ ਕੋਠੀ ਸੀ ਅਤੇ ਕਰਤਾ। ਅਤੇ ਥੋੜ੍ਹੇ ਜਿਹੇ ਦਿਨਾਂ ਬਾਅਦ ਪਤਾ ਲੱਗਿਆ ਵੀ ਇਹ ਜਿਹੜੀ ਕੋਠੀ ਆ, ਇਹਨਾਂ ਨੇ ਵਿਆਹ ਕਰਨ ਕਰਕੇ ਹੀ ਕੋਠੀ ਕਿਰਾਏ 'ਤੇ ਲਈ ਸੀ, ਅਤੇ ਜਿਹੜੀਆਂ ਆਹ ਕਾਰਾਂ ਜੀਪਾਂ ਸੀ ਉਹ ਵੀ ਕਿਸੇ ਦੀਆਂ ਸੀਗੀਆਂ, ਅਤੇ ਜਿਹੜਾ ਬੰਦਾ ਸੀ ਉਹ ਬੜਾ ਨਸ਼ਈ ਸੀਗਾ, ਨਸ਼ਾ ਬਹੁਤ ਕਰਦਾ ਸੀ। ਉਹਨੇ ਮੱਥੇ 'ਤੇ ਹੱਥ ਮਾਰਨਾ ਵੀ ਵਾਹ, ਮੈਂ ਕੀ ਕਰਨਾ ਸੀ, ਦੂਜੀ ਵਾਰੀ ਉਹਨੂੰ ਛੱਡ ਕੇ ਆ ਗਈ, ਐਡੀ ਔਖੀ ਹੋਈ ਜਾਂਦੀ ਹਾਂ ਮੈਂ, ਕਿੱਡੀ ਕੌੜੀ ਵਗੀ, ਹੁਣ ਮੈਂ ਕਰਾਂ ਕੀ? ਉਹ ਇੱਕ ਦਿਨ ਕਿਤੇ ਜਾ ਰਹੀ ਹੁੰਦੀ ਹੈ ਤਾਂ ਰਸਤੇ 'ਚ ਨਾ ਇੱਕ ਬਹੁਤ ਵੱਡੀ ਗੱਡੀ ਦੇ ਉੱਤੇ ਕੋਈ ਬੰਦਾ ਉਤਰਦਾ ਤੇ ਉੱਤਰ ਕੇ ਗੱਡੀ ਖੜ੍ਹਾ ਕੇ ਤੇ ਦੇਖਦਾ, ਉਹਨੂੰ ਇਹ ਪਤਾ ਲੱਗਦਾ ਵੀ ਮੇਰੇ ਘਰ ਵਾਲੀ ਆ ਜਿਹੜੀ ਮੈਨੂੰ ਛੱਡ ਕੇ ਚਲੀ ਗਈ। ਉਹ ਵੀ ਦੇਖਦੀ ਆ ਵੀ ਉਹ ਮੇਰਾ ਪੁਰਾਣਾ ਘਰ ਵਾਲਾ। ਉਹਨੂੰ ਕਹਿੰਦੀ ਵੀ ਤੂੰ ਐਡੀ ਵੱਡੀ ਗੱਡੀ 'ਤੇ ਕਿਵੇਂ ਆ ਗਿਆ? ਤੇ ਉਹ ਕਹਿੰਦਾ, ਕਹਿੰਦੀ ਵੀ, ਕਹਿੰਦਾ ਮੈਂ ਤਾਂ ਵੀ ਤੈਨੂੰ ਦੱਸਿਆ ਤਾਂ ਸੀਗਾ ਵੀ ਪਰਮਾਤਮਾ ਦੇਊਗਾ, ਤੂੰ ਫਿਕਰ ਨਾ ਕਰ, ਮੇਰੇ ਕੋਲ ਬਹੁਤ ਕੁਛ ਬਣ ਗਿਆ, ਗੱਡੀਆਂ ਮੇਰੇ ਕੋਲ ਆ ਗਈਆਂ, ਘਰ ਮੇਰਾ ਬਣ ਗਿਆ। ਤੇ ਉਹ ਕਹਿੰਦਾ ਤੂੰ ਕਿੱਥੇ ਆ? ਕਹਿੰਦੀ ਮੈਂ ਤਾਂ ਇਹੋ ਜਿਹੇ ਥਾਂ 'ਤੇ ਵਿਆਹੀ ਗਈ, ਉਹ ਤਾਂ ਬਹੁਤ ਨਸ਼ਈ ਸੀਗਾ। ਤੇ ਇਸ ਕਰਕੇ ਮੈਂ ਤੁਹਾਨੂੰ ਬਸ ਸਿੱਖਿਆ ਇਹੀ ਦਿੰਦੀ ਹਾਂ ਵੀ ਜਿੱਥੇ ਹੀ ਪਰਮਾਤਮਾ ਵੱਲੋਂ ਤੁਹਾਡੇ ਮਾਂ ਪਿਓ ਨੇ ਤੁਹਾਨੂੰ ਵਿਆਹ ਤਾ, ਉਸ ਘਰ ਦੇ ਵਿੱਚ ਹੀ ਕੰਮ ਕਰੋ, ਕਮਾਈ ਕਰੋ ਤੇ ਪਰਮਾਤਮਾ 'ਤੇ ਭਰੋਸਾ ਰੱਖੋ। ਕਿਤੇ ਨਾ ਕਿਤੇ ਤੁਹਾਡੀ ਮਿਹਨਤ ਹੈ ਜਿਹੜੀ, ਉਹ ਜ਼ਰੂਰ ਫਲ ਦੇਊਗੀ। ਤੇ ਘਬਰਾਉਣਾ ਨਹੀਂ, hard work is the key of success. ਤੇ ਇਸ ਲਈ ਘਬਰਾਉਣਾ ਨਹੀਂ ਚਾਹੀਦਾ, ਐਂ ਛੇਤੀ ਲਾਲਾ ਲਾਲਾ ਕਰਕੇ ਤਲਾਕ ਨਹੀਂ ਲੈਣੇ ਚਾਹੀਦੇ ਤੇ ਆਪਦਾ ਧੀਰਜ, ਸਬਰ ਤੇ ਸੰਤੋਖ ਰੱਖਣਾ ਚਾਹੀਦਾ। ਤੇ ਇਸ ਲਈ ਕੋਈ ਵੀ ਸਾਰੀਆਂ ਬੱਚੀਆਂ ਨੂੰ ਮੈਂ ਇਹੀ ਆਖਦੀ ਹਾਂ ਵੀ ਜਿੱਥੇ ਮਾਂ ਪਿਓ ਨੇ ਰਿਸ਼ਤਾ ਕਰ ਦਿੱਤਾ ਨਾ, ਉੱਥੋਂ ਪੈਰ ਨਾ ਚੱਕੋ। ਭਾਵੇਂ ਤੁਹਾਡੇ ਕਿੰਨਾ ਹੀ ਮਾੜਾ, ਮਾੜੇ ਨੂੰ ਵੀ ਸਮਝਾਇਆ ਜਾ ਸਕਦਾ ਹੁੰਦਾ ਜੇ ਆਪਾਂ ਸਹਿਣਸ਼ੀਲਤਾ ਰੱਖਾਂਗੇ। ਇਸ ਲਈ ਸਹਿਣਸ਼ੀਲਤਾ ਵਰਤੋ ਤੇ ਪਰਮਾਤਮਾ 'ਤੇ ਭਰੋਸਾ ਰੱਖੋ, ਸਾਰੇ ਕੰਮ ਹੱਲ ਹੋ ਜਾਣਗੇ। ਇੰਨਾ ਕਹਿੰਦੀ ਹੋਈ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।